ਜੈ ਭੀਮ, ਜੈ ਭਾਰਤ। ਇਸ ਸਮੇਂ ਤੁਸੀਂ ਵੇਖ ਰਹੇ ਹੋ ਚੈਨਲ POSU-NAMA। ਦੋਸਤੋ, ਜਿਸ ਨੌਜਵਾਨ ਦੀ ਤਸਵੀਰ ਤੁਸੀਂ ਇਸ ਸਮੇਂ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਸ ਦਾ ਨਾਮ ਹੈ ਰਮੇਸ਼ ਵਿਸ਼ਵਾਸ। ਰਮੇਸ਼ ਵਿਸ਼ਵਾਸ ਗੁਜਰਾਤ ਦੇ ਅਹਿਮਦਾਬਾਦ ਵਿਖੇ ਹੋਏ ਜਹਾਜ਼ ਹਾਦਸੇ ਵਿੱਚ ਸਫ਼ਰ ਕਰਨ ਲਈ 11A seat ਦੇ ਉੱਪਰ ਬੈਠਾ ਹੋਇਆ ਸੀ ਔਰ ਉਹ ਆਪਣੇ ਭਰਾ ਦੇ ਨਾਲ ਆਪਣੇ ਪਰਿਵਾਰ ਨੂੰ ਮਿਲਣ ਲਈ ਆਇਆ ਹੋਇਆ ਸੀ ਔਰ ਕਾਫੀ ਲੰਬੇ ਸਮੇਂ ਤੋਂ ਲੰਡਨ ਦੇ ਵਿੱਚ ਰਹਿ ਰਿਹਾ ਸੀ। ਔਰ ਤੁਸੀਂ ਦੇਖੋ ਕਿ ਜਿੱਥੇ 265 ਲੋਕ ਇਸ ਹਾਦਸੇ ਦੇ ਵਿੱਚ ਮਰ ਚੁੱਕੇ ਨੇ, ਉੱਥੋਂ ਉਸ ਵਰਦੀ ਅੱਗ ਦੇ ਵਿੱਚ ਰਮੇਸ਼ ਵਿਸ਼ਵਾਸ ਨੇ ਕਿਸ ਤਰ੍ਹਾਂ ਵਿਸ਼ਵਾਸ ਪੈਦਾ ਕੀਤਾ ਔਰ ਛਾਲ ਮਾਰ ਕੇ ਉਸ ਪਲੇਨ ਚੋਂ ਬਾਹਰ ਆ ਗਿਆ ਔਰ ਕਾਫੀ ਦੇਰ ਤੱਕ ਤੁਰਿਆ ਫਿਰਦਾ ਰਿਹਾ ਔਰ ਐਂਬੂਲੈਂਸ ਦੇ ਜ਼ਰੀਏ ਉਸ ਨੂੰ ਹਸਪੀਟਲ ਪਹੁੰਚਾਇਆ ਗਿਆ। ਔਰ ਹਸਪੀਟਲ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮੁਲਾਕਾਤ ਕੀਤੀ ਹੈ ਔਰ ਗ੍ਰਹਿ ਮੰਤਰੀ ਵੀ ਬਕਾਇਦਾ ਤੌਰ ਤੇ ਉਹਨਾਂ ਨੂੰ ਮਿਲਣ ਪਹੁੰਚੇ ਨੇ। ਵਿਸ਼ਵਾਸ ਦੀ ਜੇ ਗੱਲ ਕਰੀਏ ਤੇ ਵਿਸ਼ਵਾਸ ਨੇ ਇਹ ਮੰਜ਼ਰ ਸਾਰਾ ਆਪਣੇ ਅੱਖੀਂ ਵੇਖਿਆ ਹੈ, ਜਿਸ ਦੇ ਵਿੱਚ 265 ਲੋਕ ਜਾਨ ਗੁਆ ਬੈਠੇ ਨੇ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਚੁੱਕੇ ਨੇ। ਕੋਈ ਆਖਰੀ ਸੈਲਫੀ ਲੈ ਰਿਹਾ ਹੈ, ਕੋਈ ਘਰ ਦੇ ਵਿੱਚੋਂ ਬਣਾਈ ਹੋਈ ਵੀਡੀਓ ਨੂੰ ਵੇਖ-ਵੇਖ ਕੇ ਰੋ ਰਹੇ ਨੇ ਕਿ ਕਿਸ ਤਰ੍ਹਾਂ ਅਸੀਂ ਆਪਣੇ ਇਕਲੌਤੇ ਬੱਚੇ ਨੂੰ ਸੀ ਆਫ ਕੀਤਾ ਸੀ ਇਸ ਫਲੈਟ ਦੇ ਵਿੱਚ, ਤਾਂ ਕਿ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਆਪਣੇ ਪਰਿਵਾਰ ਦੇ ਦੁੱਖ ਮੁਸੀਬਤਾਂ ਜਿਹੜੀਆਂ ਨੇ ਉਸ ਦਾ ਸਹੀ ਜਿਹੜਾ ਸਹਾਰਾ ਉਹ ਬਣ ਸਕੇ। ਪਰ ਅਧੂਰੇ ਸੁਪਨੇ ਰਹਿ ਗਏ ਨੇ, ਆਸਾਂ ਅਧੂਰੀਆਂ ਰਹਿ ਗਈਆਂ ਨੇ। ਉਲਟਾ ਉਸ ਸ਼ਖਸ ਨੇ ਦੁੱਖਾਂ ਦੇ ਵਿੱਚ ਦਾਰੂ ਤਾਂ ਕੀ ਬਣਨਾ ਸੀ, ਉਸ ਸ਼ਖਸ ਨੇ ਦੁੱਖਾਂ ਦਾ ਸਹਾਰਾ ਤਾਂ ਕੀ ਬਣਨਾ ਸੀ, ਔਰ ਉਹ ਤਾਂ ਦੁੱਖ ਦੇ ਕੇ ਚਲਾ ਗਿਆ ਹੈ। ਸੋ ਅੱਜ ਚਾਰੇ ਪਾਸੇ ਇਸ ਸ਼ਖਸ ਦੀ, ਵਿਸ਼ਵਾਸ ਕੁਮਾਰ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦੀ ਫੋਟੋ ਵਾਇਰਲ ਹੋ ਰਹੀ ਹੈ। ਹਾਲਾਂਕਿ ਚਿਹਰੇ ਦੇ ਉੱਪਰ ਜ਼ਖਮ ਜਿਹੜੇ ਹੈ ਉਹ ਜ਼ਰੂਰ ਨੇ। ਔਰ ਮੈਂ ਇੱਥੇ ਦੱਸ ਦਿਆਂ ਕਿ ਸ਼ੁੱਕਰਵਾਰ ਨੂੰ ਅਹਿਮਦਾਬਾਦ ਦੇ ਸਿਵਲ ਹਸਪੀਟਲ ਦੇ ਵਿੱਚ ਏਅਰ ਇੰਡੀਆ ਦੇ ਜਹਾਜ਼ ਹਾਦਸੇ 'ਚ ਜ਼ਖਮੀਆਂ ਦੇ ਨਾਲ ਮੁਲਾਕਾਤ ਕੀਤੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਉਹਨਾਂ ਨੇ ਵਿਸ਼ਵਾਸ ਕੁਮਾਰ ਰਮੇਸ਼ ਨਾਲ ਵੀ ਮੁਲਾਕਾਤ ਕੀਤੀ ਹੈ, ਜੋ ਕਿ ਵੀਰਵਾਰ ਨੂੰ ਵਾਪਰੇ ਹਾਦਸੇ ਦੇ ਵਿੱਚ ਇਕਲੌਤੇ ਵਿਅਕਤੀ ਬਚੇ ਨੇ। ਇਸ ਹਾਦਸੇ ਦੇ ਵਿੱਚ 265 ਲੋਕਾਂ ਦੀ ਮੌਤ ਹੋਈ ਹੈ ਔਰ ਦੇਸ਼ ਦੇ ਪ੍ਰਧਾਨ ਮੰਤਰੀ ਬਕਾਇਦਾ ਤੌਰ ਤੇ ਉਸ ਵਾਰਡ ਵਿੱਚ ਗਏ ਔਰ 25 ਜ਼ਖਮੀਆਂ ਦਾ ਇਲਾਜ ਚੱਲ ਰਿਹਾ ਜਿੱਥੇ, ਔਰ ਉਹਨਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ ਔਰ ਡਾਕਟਰਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਕੁਮਾਰ ਵਿਸ਼ਵਾਸ ਨੇ ਡਾਕਟਰਾਂ ਨਾਲ ਹਾਦਸੇ ਨੂੰ ਲੈ ਕੇ ਗੱਲਾਂ ਸਾਂਝੀਆਂ ਕੀਤੀਆਂ ਨੇ। ਡਾਕਟਰਾਂ ਦੇ ਅਨੁਸਾਰ ਵਿਸ਼ਵਾਸ ਨੇ ਦੱਸਿਆ ਹੈ ਕਿ ਹਾਦਸਾ ਹੋਇਆ ਤਾਂ ਜਹਾਜ਼ ਟੁੱਟ ਗਿਆ, ਉਹ ਆਪਣੀ ਸੀਟ ਚੋਂ ਬਾਹਰ ਆ ਕੇ ਗਿਰ ਗਿਆ ਔਰ ਉਸ ਅੱਗ ਦੀਆਂ ਚਪੇਟਾਂ ਵਿੱਚ ਨਹੀਂ ਘਿਰਿਆ। ਵਿਸ਼ਵਾਸ ਨੇ ਕਿਹਾ ਕਿ ਉਸਨੇ ਜਹਾਜ਼ ਚੋਂ ਛਾਲ ਮਾਰ ਕੇ ਆਪਣੀ ਜਾਨ ਨਹੀਂ ਬਚਾਈ।
ਦੱਸਣਯੋਗ ਹੈ ਕਿ ਬੋਇੰਗ 787 ਡ੍ਰੀਮ ਲਾਈਨਰਸ AI 171, ਜਿਸ ਦੇ ਵਿੱਚ 242 ਲੋਕ ਸਵਾਰ ਸਨ, ਜਿਨ੍ਹਾਂ ਚੋਂ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਵੀ ਸ਼ਾਮਲ ਸਨ। ਵੀਰਵਾਰ ਦੁਪਹਿਰ ਨੂੰ ਸਰਦਾਰ ਵੱਲਭ ਭਾਈ ਪਟੇਲ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਉਡਾਨ ਭਰਨ ਤੋਂ ਕੁਝ ਮਿੰਟ ਬਾਅਦ ਹੀ ਮੇਘਨੀ ਨਗਰ ਖੇਤਰ ਦੇ ਵਿੱਚ ਮੈਡੀਕਲ ਕਾਲਜ ਕੰਪਲੈਕਸ ਵਿੱਚ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸੇ 'ਚ ਵਿਸ਼ਵਾਸ ਕੁਮਾਰ ਰਮੇਸ਼ ਇਕਲੌਤਾ ਬਚਿਆ ਵਿਅਕਤੀ ਹੈ, ਜੋ ਕਿ ਜਹਾਜ਼ ਦੇ ਵਿੱਚ ਸਵਾਰ ਸੀ। ਸੋ ਦੋਸਤੋ, ਇਸੇ ਕਰਕੇ ਕਹਿੰਦੇ ਕਿ ਅਕਾਲ ਪੁਰਖ ਜੋ ਹੈ, ਜਿਸ ਨੂੰ ਜਿੰਨੀ ਉਮਰ ਉਸ ਪਰਮ ਪਿਤਾ ਪਰਮਾਤਮਾ ਨੇ ਬਖਸ਼ੀ ਹੈ, ਉਸ ਤੋਂ ਵੱਧ ਨਹੀਂ, ਉਸ ਤੋਂ ਘੱਟ ਨਹੀਂ। ਇਹਨਾਂ ਸਾਰਿਆਂ ਦੀ ਇਕੱਠਿਆਂ ਦੇ ਸਵਾਸ ਗਰਾਸ ਪੂਰੇ ਹੋਣੇ ਸੀ ਔਰ ਰਮੇਸ਼ ਕੁਮਾਰ ਨੇ ਅਜੇ ਜ਼ਿੰਦਗੀ ਭੋਗਣੀ ਸੀ। ਇਸ ਕਰਕੇ ਕਹਿੰਦੇ ਆ ਕਿ ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋ। ਸੋ ਦੋਸਤੋ, ਜਿਹਨੂੰ ਪਰਮਪਿਤਾ ਪਰਮਾਤਮਾ ਦੀ ਕਿਰਪਾ, ਦਇਆ, ਬਖਸ਼ਿਸ਼ ਹੋਵੇ, ਉਸ ਦਾ ਬਾਲ ਵੀ ਬਾਂਕਾ ਨਹੀਂ ਹੋ ਸਕਦਾ। ਇਸ ਨੌਜਵਾਨ ਦੀ ਦਲੇਰੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸੱਚਮੁੱਚ ਸੈਲੂਟ ਕਰਦੇ ਹਾਂ ਔਰ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਇੱਕ ਘਰ ਤਬਾਹ ਹੋਣ ਤੋਂ ਤੁਸੀਂ ਆਪਣੀ ਕਿਰਪਾ ਦੇ ਨਾਲ ਬਚਾ ਲਿਆ। ਜੁੜੇ ਰਹੋ POSU-NAMA ਚੈਨਲ ਦੇ ਨਾਲ।